ਪਰਚਾ ਮੈਨੂੰ ਸਾਰਿਆਂ ਤੇ ਪਾਈ ਗਏ। ਦਿਮਾਗ ਖਰਾਬ ਕਰ ਇੱਥੇ ਤੈਨੂੰ ਹੱਥ ਮਾਰਨ ਲੱਗਿਆ। ਔਰਤਾਂ ਦੇ ਕਿਰਾਇਆ ਮੈਂ ਗਲਤ ਕਰਤਾ। ਵੀਡੀਓ ਬਣਾ ਕੇ ਸਾਰਿਆਂ ਦੇ ਪਾਈ ਮੈਂ ਪਰਚਾ ਦੇ ਪਰਾਂ ਚੱਲ ਪਰੇ ਕਰ।
ਤੁਸੀਂ ਇਹ ਪਰਚਾ ਕਿਵੇਂ ਦੇਤਾ? ਸਮਾਨ ਲਿਜਾ ਕੇ ਦਿਖਾਓ, ਤੁਸੀਂ ਸਾਡੇ ਬੰਦੇ ਲਿਜਾ ਕੇ ਦਿਖਾਓ।
ਸਾਰਿਆਂ ਤੇ ਪਾਈ ਗਏ। ਦਿਮਾਗ ਖਰਾਬ ਕਰ ਇੱਥੇ ਤੈਨੂੰ ਹੱਥ ਮਾਰਨ ਲੱਗਿਆ।
ਉਹ ਦੁਕਾਨ ਦੇ ਸ਼ੀਸ਼ੇ ਦੇ ਵਿੱਚ ਧੱਕੇ ਮਾਰ-ਮਾਰ ਕੇ ਅੰਦਰ ਆਉਣਾ ਸ਼ੁਰੂ ਕੀਤਾ। ਮੁਲਾਜ਼ਮਾਂ ਨਾਲ ਵੀ ਹੱਥੋਂ ਪਾਈ ਕੀਤੀ ਹੈ, ਵਰਦੀਆਂ ਨੂੰ ਹੱਥ ਪਾਇਆ ਮੁਲਾਜ਼ਮਾਂ ਦੀ। ਅਸੀਂ ਤੁਹਾਨੂੰ ਉਰੇ ਦੁਕਾਨ ਦੇ ਵਿੱਚ ਹੀ ਸ਼ਟਰ ਲਾ ਕੇ ਬੰਦ ਕਰ ਦਾਂਗੇ। ਤੇ ਉਹ ਇੱਕ ਪ੍ਰੈਸ਼ਰ ਪਾ ਕੇ ਇਕੱਠੇ ਹੋ ਕੇ ਪੁਲਿਸ ਨੂੰ ਡਰਾਉਣਾ ਚਾਹੁੰਦੇ ਸੀ, ਧਮਕਾਉਣਾ ਚਾਹੁੰਦੇ ਸੀ। ਸ਼ਟਰ ਲਾ ਕੇ ਸਾਨੂੰ ਬੰਦ ਕੀਤਾ। ਤੁਹਾਨੂੰ ਮੈਂ ਵੀਡੀਓ ਸ਼ੇਅਰ ਕੀਤੀ ਹੈ। ਸਭ ਤੋਂ ਪਹਿਲਾਂ ਤਾਂ ਜੀ ਸਾਡੇ ਕੋਲ ਇੱਕ ਦਰਖਾਸਤ ਮਸੂਲ ਹੋਈ ਸੀ, ਜੋ ਸੀਗੀ through SSP Patiala regarding copyright. ਉਹਦੇ ਵਿੱਚ ਇਹ ਸੀਗਾ ਜੀ ਕਿ ਕੋਈ ਜਾਲੀ ਸਮਾਨ ਤਿਆਰ ਕਰਕੇ ਵੇਚਿਆ ਜਾ ਰਿਹਾ ਨਾਭੇ ਸ਼ਹਿਰ ਵਿੱਚ। ਉਸ ਰਿਗਾਰਡਿੰਗ ਅਸੀਂ ਸਭ ਤੋਂ ਪਹਿਲਾਂ 37 number FIR under section 63, 65 copyright act ਦਰਜ ਰਜਿਸਟਰ ਕੀਤਾ। ਉਸ ਤੋਂ ਬਾਅਦ ਅਸੀਂ ਉਸ 'ਤੇ raid ਕਰਨ ਗਏ ਸੀਗੇ। ਜਿਹੜੇ ਕੰਪਨੀ ਦੇ ਰਿਪਰੈਜ਼ੈਂਟੇਟਿਵ ਆਏ ਸੀਗੇ, ਉਹਨਾਂ ਦੀ ਨਿਸ਼ਾਨਦੇਹੀ ਤੇ ਅਸੀਂ ਦੁਕਾਨ 'ਚੋਂ ਸਮਾਨ ਰਿਕਵਰ ਕਰਨਾ ਸ਼ੁਰੂ ਕੀਤਾ। ਅਸੀਂ ਆਪਣਾ ਜਿੱਥੇ ਪ੍ਰੋਸੈਸ ਕਰ ਰਹੇ ਸੀਗੇ, ਪੁਲਿਸ ਆਪਣੀ ਕਾਰਵਾਈ ਕਰ ਰਹੀ ਸੀਗੀ। ਇਸ ਦੌਰਾਨ ਬਾਹਰ ਕਈ ਹੁੱਲੜਬਾਜ਼ ਲੋਕ ਤੇ ਕਈ ਸ਼ਰਾਰਤੀ ਅਨਸਰ ਇਕੱਠੇ ਹੋਣੇ ਸ਼ੁਰੂ ਹੋ ਗਏ, ਜਿਨ੍ਹਾਂ ਨੇ ਕਾਫੀ ਪੁਲਿਸ ਤੇ ਦਬਾਅ ਪਾਉਣਾ ਸ਼ੁਰੂ ਕੀਤਾ ਅਤੇ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਕਿ ਤੁਸੀਂ ਇਹ ਪਰਚਾ ਕਿਵੇਂ ਦੇਤਾ, ਤੁਸੀਂ ਸਮਾਨ ਲਿਜਾ ਕੇ ਦਿਖਾਓ, ਤੁਸੀਂ ਸਾਡੇ ਬੰਦੇ ਲਿਜਾ ਕੇ ਦਿਖਾਓ, ਅਸੀਂ ਤੁਹਾਨੂੰ ਦੱਸਾਂਗੇ ਤੁਸੀਂ ਕੌਣ ਹੁੰਨੇ ਉਰੇ ਕੁਝ ਕਰਨ ਵਾਲੇ। ਜਿਸ ਤੇ ਉਹਨਾਂ ਨੂੰ ਬਾਰ-ਬਾਰ ਸਮਝਾਇਆ ਗਿਆ, ਸਾਰੇ ਪ੍ਰੋਸੈਸ ਬਾਰੇ FIR ਵੀ ਉਹਨਾਂ ਨੂੰ ਦਿਖਾਈ ਗਈ ਕਿ ਸਭ ਕੁਝ ਦਰਜ ਰਜਿਸਟਰ ਕਰਕੇ ਵਿਦ ਲਾਅ ਹੋ ਰਿਹਾ, ਇਹ ਕੁਝ ਗਲਤ ਨਹੀਂ ਹੋ ਰਿਹਾ। ਪਰ ਉਹ ਨਹੀਂ ਮੰਨੇ। ਉਹ ਦੁਕਾਨ ਦੇ ਸ਼ੀਸ਼ੇ ਦੇ ਵਿੱਚ ਧੱਕੇ ਮਾਰ-ਮਾਰ ਕੇ ਅੰਦਰ ਆਉਣਾ ਸ਼ੁਰੂ ਕੀਤਾ। ਉਹਨਾਂ ਨੇ ਪੁਲਿਸ ਦੀ ਚੱਲਦੀ ਹੋਈ ਕਾਰਵਾਈ ਵਿੱਚ ਵਿਘਨ ਪਾਈ ਆ। ਉਸ ਤੋਂ ਬਾਅਦ ਜਿਹੜੇ ਮੁਲਾਜ਼ਮ ਉਹਨਾਂ ਨੂੰ ਰੋਕ ਰਹੇ ਸੀ ਵੀ ਸਾਡੀ ਕਾਰਵਾਈ ਵਿੱਚ ਡਿਸਟਰਬੈਂਸ ਨਾ ਕਰੋ, ਸਾਡੀ ਰਿਕਾਰਡਿੰਗ ਚੱਲ ਰਹੀ ਹੈ ਕਾਰਵਾਈ ਦੀ, ਉਹਦੇ ਵਿੱਚ ਉਹਨਾਂ ਨੇ ਧੱਕੇ ਮਾਰ ਕੇ ਮੁਲਾਜ਼ਮਾਂ ਨਾਲ ਵੀ ਹੱਥੋਂ ਪਾਈ ਕੀਤੀ ਹੈ, ਵਰਦੀਆਂ ਨੂੰ ਹੱਥ ਪਾਇਆ ਮੁਲਾਜ਼ਮਾਂ ਦੀ। ਜਦੋਂ ਇਸ ਸਭ ਤੋਂ ਬਾਅਦ ਵੀ ਅਸੀਂ ਉਹਨਾਂ ਨੂੰ ਬਾਹਰ ਕੱਢਿਆ ਔਖੇ ਸੌਖੇ, ਉਸ ਤੋਂ ਬਾਅਦ ਉਹਨਾਂ ਨੇ ਬਾਹਰੋਂ ਸ਼ਟਰ ਲਾਉਣ ਦੀ ਕੋਸ਼ਿਸ਼ ਕੀਤੀ ਅਤੇ ਧਮਕੀਆਂ ਦਿੱਤੀਆਂ ਵੀ ਤੁਸੀਂ ਉਰੇ ਤੋਂ ਜਾ ਕੇ ਦਿਖਾਓ, ਸਮਾਨ ਲਿਜਾ ਕੇ ਦਿਖਾਓ, ਅਸੀਂ ਤੁਹਾਨੂੰ ਉਰੇ ਦੁਕਾਨ ਦੇ ਵਿੱਚ ਹੀ ਸ਼ਟਰ ਲਾ ਕੇ ਬੰਦ ਕਰ ਦਾਂਗੇ। ਇੰਨੇ ਵਿੱਚ ਪੁਲਿਸ ਆਪਣੀ ਮੁਸਤੈਦੀ ਨਾਲ ਬਾਹਰ ਨਿਕਲੀ ਅਤੇ ਉਹਨਾਂ ਨੂੰ ਸਾਰਿਆਂ ਨੂੰ ਉੱਥੋਂ ਭਜਾਇਆ। ਇਸ ਕਰਕੇ ਫਿਰ ਉਹ ਸਾਰੇ ਜਿਹੜੀ ਪਾਰਟੀ ਬਾਹਰ ਸੀਗੀ ਹੁੱਲੜਬਾਜ਼ਾਂ ਦੀ, ਉਹਨਾਂ ਦੇ ਉੱਤੇ ਫਿਰ ਅਨਨੋਨ ਬੰਦਿਆਂ ਤੇ 40 ਤੋਂ 45 ਅਨਨੋਨ ਬੰਦੇ ਨੇ ਅਤੇ ਉਹਨਾਂ ਵਿੱਚੋਂ 7 ਬਾਈ ਨੇਮ ਨੇ, ਜਿਨ੍ਹਾਂ ਦੇ ਖਿਲਾਫ ਅਸੀਂ ਥਾਣੇ 38 ਨੰਬਰ FIR ਥਾਣਾ ਕੋਤਵਾਲੀ nabha ਦਰਜ ਰਜਿਸਟਰ ਕੀਤੀ ਹੈ, ਜੋ ਕਿ ਹੈ ਅੰਡਰ ਸੈਕਸ਼ਨ 127(2), 132, 221 BNS ਦੀ ਧਾਰਾ 'ਚ।
ਵੀ ਬਾਈ ਨੇਮ ਕਿਹੜੇ ਨੇ ਜੀ?
ਬਾਈ ਨੇਮ 7 ਬੰਦੇ ਨੇ ਜੀ। ਸੋਮਨਾਥ ਢੱਲ, ਰਮਨ ਗਾਰਮੈਂਟਸ ਦੇ ਓਨਰ ਨਰਿੰਦਰ, ਵਿਸ਼ਾਲ ਸ਼ਰਮਾ, ਸੁਭਾਸ਼ ਸਹਿਗਲ, ਅਮਨ ਬੋਰਾਵਾਲਾ ਤੇ ਭਾਰਤ। ਇਹ ਜਿਹੜੇ ਬਾਈ ਨੇਮ ਅਸੀਂ ਆਇਡੈਂਟੀਫਾਈ ਕੀਤੇ ਨੇ ਵੀਡੀਓਜ਼ ਚੋਂ। ਬਾਕੀ ਅਸੀਂ ਉੱਥੇ ਕਾਫੀ ਵੀਡੀਓਗ੍ਰਾਫੀ ਕੀਤੀ ਹੈ ਤੇ ਉਸ ਦੇ ਵਿੱਚੋਂ ਅਸੀਂ ਜਿਵੇਂ ਜਿਵੇਂ ਆਇਡੈਂਟੀਫਾਈ ਕਰੀ ਜਾਵਾਂਗੇ, ਉਵੇਂ ਉਵੇਂ ਅਸੀਂ ਉਹਨਾਂ ਨੂੰ ਬਾਈ ਨੇਮ ਵਿੱਚ ਪਰਚੇ ਤੇ ਪਾਈ ਜਾਵਾਂਗੇ।
ਮਕਸਦ ਕੀ ਸੀ ਉਹਨਾਂ ਦਾ ਵੀ ਤੁਹਾਨੂੰ ਬੰਦ ਕਰਨ ਦਾ ਦੁਕਾਨ?
ਉਹਨਾਂ ਦਾ ਮਕਸਦ ਸੀਗਾ ਜੀ ਸਾਨੂੰ ਪੁਲਿਸ ਨੂੰ ਇੱਕ ਤਰ੍ਹਾਂ ਨਾਲ ਦਬਾਉਣਾ, ਜਿਹੜਾ ਅਸੀਂ law of the land prevail ਕਰਨ ਗਏ ਸੀਗੇ ਉਸ ਦੇ ਵਿੱਚੋਂ ਵਿਘਨ ਪਾਉਣਾ ਚਾਹੁੰਦੇ ਸੀ।
ਅਤੇ ਉਹ ਇੱਕ ਪ੍ਰੈਸ਼ਰ ਪਾ ਕੇ ਇਕੱਠੇ ਹੋ ਕੇ ਪੁਲਿਸ ਨੂੰ ਡਰਾਉਣਾ ਚਾਹੁੰਦੇ ਸੀ, ਧਮਕਾਉਣਾ ਚਾਹੁੰਦੇ ਸੀ।
ਫਰਦਰ ਕੀ ਕਾਰਵਾਈ ਕਰ ਰਹੇ ਹੋ?
ਫਰਦਰ ਜੀ ਉਹਨਾਂ ਤੇ ਪਰਚਾ ਦਰਜ ਹੋਇਆ ਜਿਨ੍ਹਾਂ ਤੇ, ਉਹਨਾਂ ਤੇ ਅਸੀਂ ਸਾਰਿਆਂ ਤੇ raid ਕੀਤੀ ਹੈ, ਉਹਨਾਂ ਦੀ ਸ਼ਾਪਸ ਤੇ, ਉਹਨਾਂ ਦੇ ਘਰਾਂ ਤੇ ਪ੍ਰੋਪਰ raid ਕੀਤੀ ਜਾ ਰਹੀ ਹੈ ਅਤੇ ਜਲਦ ਤੋਂ ਜਲਦ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਕੋਈ ਗ੍ਰਿਫਤਾਰ ਹੋਇਆ ਇਹਨਾਂ ਦੇ ਵਿੱਚੋਂ?
ਨਹੀਂ, ਹਲੇ ਨਹੀਂ ਜੀ ਹੋਇਆ, ਹਲੇ ਸਾਰੇ ਫਰਾਰ ਨੇ। ਘਰਾਂ ਤੇ ਲੋਕ ਲੱਗੇ ਹੋਏ ਨੇ, ਦੁਕਾਨਾਂ ਤੇ ਲੋਕ ਨੇ, ਅਸੀਂ raid ਕਰਕੇ ਆਏ ਹਾਂ। ਜਿਵੇਂ ਜਿਵੇਂ ਕੋਈ ਵੀ ਟਰੈਪ ਹੁੰਦਾ ਜਾਊਗਾ, ਅਸੀਂ ਉਹਨਾਂ ਨੂੰ ਅਰੈਸਟ ਪਾਉਂਦੇ ਜਾਵਾਂਗੇ।
ਕਾਨੂੰਨ ਕਿਉਂ ਹੱਥ 'ਚ ਲਿਆ?
ਜਿਵੇਂ ਹੁਣ ਪਤਾ ਨਹੀਂ ਜੀ ਹੁਣ ਉਹਨਾਂ ਦੇ ਕੀ ਉਹਨਾਂ ਦੇ ਮਨ 'ਚ ਮਨਸ਼ਾ ਸੀਗੀ, ਉਹਨਾਂ ਨੇ ਇਹ ਚੀਜ਼ ਕਿਉਂ ਸਟੈਪ ਲਿਆ ਤੇ ਕਿਉਂ ਕਾਨੂੰਨ ਆਪਣੇ ਹੱਥ 'ਚ ਲਿਆ, ਪਰ ਜੋ ਵੀ ਉਹਨਾਂ ਨੇ ਕੀਤਾ ਉਸ ਖਿਲਾਫ ਉਹਨਾਂ ਦੀ ਬਣਦੀ ਕਾਰਵਾਈ ਕੀਤੀ ਜਾਊ।
ਜਿਹੜਾ ਤੁਸੀਂ ਮਾਮਲਾ ਦਰਜ ਕੀਤਾ, ਉਹ ਪੁਲਿਸ ਨੂੰ ਆਪਣੇ ਕੰਮ ਕਰਨ 'ਚ ਰੋਕਣ ਦਾ ਹੈ।
ਹਾਂਜੀ, ਇਹ ਧਾਰਾ ਹੈਗੀ ਆ ਜੀ ਪੁਲਿਸ ਨੂੰ ਆਪਣੇ ਕੰਮ ਵਿੱਚ ਡਿਊਟੀ ਕਰਨ ਦੌਰਾਨ ਵਿਘਨ ਪਾਉਣਾ, ਪੁਲਿਸ ਦੇ ਨਾਲ ਹੱਥੋਂ ਪਾਈ ਕਰਨਾ, ਉਹਨਾਂ ਦੀ ਵਰਦੀ ਨੂੰ ਹੱਥ ਪਾਉਣਾ ਅਤੇ ਇੱਕ ਧਾਰਾ ਜਿਹੜੀ ਲਾਈ ਆ ਜੀ ਉਹ ਅਸੀਂ ਲਾਈ ਆ ਜਿਹੜਾ ਸਾਨੂੰ ਬੰਦੀ ਬਣਾਉਣ ਦੀ ਕੋਸ਼ਿਸ਼ ਕੀਤੀ ਆ, ਬੰਦ ਜਗ੍ਹਾ ਦੇ ਵਿੱਚ ਸਾਨੂੰ ਸ਼ਟਰ ਲਾ ਕੇ ਬੰਦ ਕਰਦੇ, ਉਸ ਦੀ ਧਾਰਾ ਤੇ।
ਜਿਹੜੇ ਸ਼ਟਰ ਲਾਇਆ।
ਇਹ ਕਿੰਨਾ ਕੁ ਟਾਈਮ ਬੰਦ ਰਹੇ ਨੇ, ਬੰਦੀ ਰਹੇ ਮਤਲਬ?
ਬੰਦ ਹੋਣ ਨਹੀਂ ਦਿੱਤੇ ਨਾ ਜੀ ਅਸੀਂ, ਸ਼ਟਰ ਲਾ ਕੇ ਸਾਨੂੰ ਬੰਦ ਕੀਤਾ।
ਅੱਛਾ।
ਤੁਹਾਨੂੰ ਮੈਂ ਵੀਡੀਓ ਸ਼ੇਅਰ ਕੀਤੀ ਆ, ਤੁਸੀਂ ਦੇਖ ਸਕਦੇ ਹੋ, ਕਾਫੀ ਨੈੱਟ ਤੇ ਆ ਉਹ। ਉਹਦੇ ਵਿੱਚ ਦਿਖ ਰਿਹਾ ਵੀ ਸ਼ਟਰ ਬਿਲਕੁਲ ਥੱਲੇ ਤੱਕ ਆ ਗਿਆ ਸੀਗਾ ਤੇ ਅਸੀਂ ਸਾਡੀ ਪੁਲਿਸ ਪਾਰਟੀ ਇੱਕਦਮ ਬਾਹਰ ਨਿਕਲੀ ਆ।